ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹੁਣ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਤੇ ਮੌਸਮ ਖਰਾਬ ਹੀ ਆ, ਹਨੇਰੀ ਜਿਹੀ ਚੱਲ ਰਹੀ ਹੈ, ਬੱਦਲ ਵੀ ਆ ਰਿਹਾ ਹੈਗਾ। ਤੇ ਵੈਸੇ ਤਾਂ ਮੌਸਮ ਠੰਡਾ ਹੋ ਗਿਆ, ਹਵਾ ਚੱਲਣ ਲੱਗ ਗਈ, ਮੌਸਮ ਹੋ ਗਿਆ ਠੰਡਾ, ਗਰਮੀ ਨਹੀਂ ਰਹੀ। ਸ਼ਾਮ ਦਾ ਟਾਈਮ ਸੀਗਾ ਤੇ ਪਰ ਮੀਂਹ ਤਾਂ ਨਹੀਂ ਆਇਆ ਹੈਗਾ, ਹਨੇਰੀ ਜਿਹੀ ਚੱਲ ਰਹੀ ਹੈ। ਤੇ ਮੈਂ ਇੱਧਰ ਮੈਂ ਆਈ ਸੀਗੀ ਮੈਕੂ ਨੂੰ ਦੇਖਣ, ਤੇ ਮੈਕੂ ਨੂੰ ਪਹਿਲਾਂ ਤਾਂ ਕੜਾਹ ਜਿਹਾ ਬਣਾ ਕੇ ਪਾਤਾ ਸੀਗਾ ਤੇ ਫਿਰ ਦੁੱਧ ਵੀ ਪਾਤਾ ਸੀਗਾ। ਤੇ ਹੁਣ ਦੇਖਦੀ ਸੀ, ਮੈਂ ਕਿਹਾ ਮੈਕੂ ਥੱਲੇ ਆਊਗੀ ਕਿ ਨਹੀਂ, ਪਰ ਉੱਤੇ ਹੀ ਬੈਠੀ ਹੈ ਬੱਚਿਆਂ ਕੋਲ ਹੀ। ਤੇ ਬੱਚੇ ਵਧੀਆ ਠੀਕ ਠਾਕ ਹੈ ਤੇ ਮੈਕੂ ਵੀ ਤੇ ਅੰਦਰ ਹੀ ਬੈਠੇ। ਹੁਣ ਤਾਂ ਬਸ ਹਵਾ ਜਿਹੀ ਚੱਲ ਰਹੀ ਸੀਗੀ। ਪਹਿਲਾਂ ਗਈ ਮੈਂ ਗੁਰਦੁਆਰੇ ਮੱਥਾ ਟੇਕਣ ਤੇ ਹਜੇ ਰੋਟੀ ਪਾਣੀ ਆਪਾਂ ਬਣਾਉਣਾ ਹੀ ਹੈਗਾ, ਰੋਟੀ ਠਹਿਰ ਕੇ ਪਿਆ ਤੇ ਹੁਣ ਬਸ ਰੋਟੀ ਬਣਾਉਣੀ ਆ, ਉਹ ਬਣਾਵਾਂਗੇ। ਤੇ ਵਧੀਆ ਮੌਸਮ ਸੀਗਾ ਤੇ ਮੈਂ ਉੱਪਰ ਆ ਕੇ ਮਜ਼ੇ ਲੈ ਰਹੀ ਸੀਗੀ ਮੌਸਮ ਦੇ ਤੇ ਥੋੜ੍ਹਾ ਜਿਹਾ ਮੈਂ ਦੇਖਦੀ ਹੈਗੀ। ਦੇਖੋ ਮੈਕੂ ਦਿਸਣੀ ਨਹੀਂ, ਪਰ ਉੱਥੇ ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ ਹੈਗਾ। ਇੱਧਰ ਦੇਖੋ ਮੈਕੂ, ਉਹ ਪਏ ਬੱਚੇ, ਮੈਕੂ ਪੀ ਰਹੀ ਸੀ ਦੁੱਧ, ਬੱਚੇ ਦੁੱਧੂ ਪੀ ਰਹੇ ਸੀਗੇ। ਉੱਧਰ ਦੇਖੋ, ਇੱਧਰ ਦੀ ਮੈਕੂ। ਮੱਛਰ ਬਹੁਤ ਜ਼ਿਆਦਾ ਹੋਇਆ ਪਿਆ ਹੈਗਾ, ਦੇਖਦੇ ਆਂਗੇ ਜਦੋਂ ਇਹ ਆ ਗਏ ਉਦੋਂ ਕੂਲਰ ਬਾਹਰ ਕੱਢ ਦਾਂਗੇ, ਕਿਉਂ ਬਾਹਰ ਠੰਡ ਜਿਹੀ ਹੈਗੀ, ਠੰਡਾ ਮੌਸਮ, ਅੰਦਰ ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਹੈਗੀ। ਬੱਚਿਆਂ ਨੂੰ ਵੀ ਕੂਲਰ ਦੀ ਤਾਂ ਵੈਸੇ ਵੀ ਜਦੋਂ ਲੋਹੇ ਦਾ ਤੇ ਲੋਹਾ ਤਪਦਾ ਕਿੰਨਾ ਤੇ ਉੱਤੋਂ ਗਰਮੀ ਹੈ ਤੇ ਬਹੁਤ ਜ਼ਿਆਦਾ। ਇੱਕ ਪੇਟੀ ਪਈ ਹੈਗੀ ਮੂਹਰੇ ਤੇ ਹਵਾ ਹੁਵਾ ਬਿਲਕੁਲ ਵੀ ਨਹੀਂ ਲੱਗਦੀ ਗੀ। ਤੇ ਦੇਖਦੇ ਆਂਗੇ ਬਾਰੀ ਜਿਹੀ ਦੇ ਨਾਲ ਕਰ ਦਾਂਗੇ ਕੂਲਰ ਤੇ ਜਾਂ ਬਾਹਰ ਕੱਢ ਦਾਂਗੇ ਜਦੋਂ ਆ ਗਏ ਇਹ। ਤੇ ਦੇਖਦੇ ਆਂਗੇ। ਮੌਸਮ ਹੋ ਗਿਆ ਸੀ ਬਹੁਤ ਸੁਹਾਣਾ ਤੇ ਰਸ਼ਮੀਨ ਗਿਆ ਬਾਹਰ ਖੇਡਣ। ਉੱਧਰ ਦੇਖੋ ਕੱਸੀ ਤੇ, ਇਹ ਨਹਾਉਣਗੇ ਹੁਣ ਕੱਸੀ ਦੇ ਵਿੱਚ, ਕੱਸੀ ਦੇ ਵਿੱਚ ਵੜਨਗੇ ਇਹ। ਬਹੁਤ ਹੀ ਬੱਚੇ ਖੇਡਦੇ ਆ, ਨਹਾਉਂਦੇ ਆ ਕੱਸੀ ਦੇ ਵਿੱਚ। ਮੈਂ ਜਾ ਰਹੀ ਹੈਗੀ ਨੀਚੇ ਤੇ ਗੇਟ ਆਪਾਂ ਅੰਦਰੋਂ ਬੰਦ ਕਰ ਦਿੰਦੇ ਹੈਗੇ, ਕਿਉਂ ਮੈਕੂ ਹੈ ਜਿਹੜੀ ਫਿਰ ਉਹ ਥੱਲੇ ਆ ਜਾਂਦੀ ਹੈਗੀ ਬਾਰ-ਬਾਰ। ਫਿਰ ਉੱਪਰਲਾ ਗੇਟ ਹੈ ਜਿਹੜਾ ਉਹ ਹਵਾ ਨਾਲ ਬੰਦ ਹੋ ਜਾਂਦਾ, ਫਿਰ ਬਾਰ-ਬਾਰ ਕਹਿੰਦੀ ਮੈਨੂੰ ਖੋਲ੍ਹ ਕੇ ਆਓ। ਤੇ ਆਪਾਂ ਅੱਜ ਉਹਨੂੰ ਉੱਪਰ ਹੀ ਸਾਰਾ ਕੁਛ ਪਾ ਦਿਆਂਗੇ। ਦੇਖਦੇ ਹਾਂ ਹੁਣ ਵੀ ਕੜਾਹ ਬਣਾ ਕੇ ਪਾ ਦਿਆਂਗੇ ਤੇ ਜਾਂ ਫਿਰ ਥੋੜ੍ਹੀ ਜਿਹੀ ਰੋਟੀ ਦੁੱਧ ਦੇ ਵਿੱਚ ਕੁੱਟ ਕੇ ਪਾ ਦਿਆਂਗੇ, ਦੇਖਦੇ ਆਂਗੇ।
ਮੈਂ ਆ ਗਈ ਸੀ ਨੀਚੇ। ਪਹਿਲਾਂ ਤਾਂ ਮੈਕੂ ਇੱਥੇ ਬੈਠੀ ਹੁੰਦੀ ਸੀ ਇਸ ਟਾਈਮ, ਅੱਜ ਮੈਕੂ ਉੱਪਰ ਬੈਠੀ ਹੈ ਬੱਚਿਆਂ ਕੋਲ। ਨੀਚੇ ਜਦੋਂ ਆ ਜਾਂਦੀ ਹੈ ਨਾ ਤੇ ਖੜਦੀ ਨਹੀਂ, ਨਾਲ ਦੀ ਨਾਲ ਭੱਜ ਜਾਂਦੀ ਹੈਗੀ। ਲਓ ਜੀ, ਮੇਰਾ ਸਮਾਨ ਸਾਰਾ ਤਿਆਰ ਆ ਤੇ ਦਾਲ ਵੀ ਇੱਧਰ ਦੇਖੋ, ਆਹ ਕੜਾਹ ਬਣਾਇਆ ਸੀ ਮੈਕੂ ਵਾਸਤੇ, ਇੰਨਾ ਕੁ ਰਹਿ ਗਿਆ ਤੇ ਮੈਂ ਕੜਾਹੀ ਵਗੈਰਾ ਰੱਖਤੀ ਸੀਗੀ। ਮੈਂ ਆਖਿਆ ਚਲੋ ਜੇ ਮੈਕੂ ਨੂੰ ਫੇਰ ਬਣਾ ਕੇ ਦੇਣਾ ਹੋਇਆ ਤਾਂ ਥੋੜਾ ਜਿਹਾ ਤਾਂ ਪਿਆ ਤੇ ਹੋਰ ਬਣਾ ਦਾਂਗੇ, ਤੇ ਬਣਾ ਦਾਂਗੇ। ਦੇਸੀ ਘਿਓ ਦੇ ਵਿੱਚ ਹੀ ਬਣਾਤਾ ਸੀਗਾ ਥੋੜਾ ਜਿਹਾ, ਥੋੜਾ ਜਿਹਾ ਤਾਂ ਬਣਾਉਣਾ ਸੀਗਾ ਵਿਚਾਰੀ ਨੂੰ। ਤੇ ਜਾਨਵਰ ਦਾ ਤਾਂ ਪੁੰਨ ਬਹੁਤ ਵੱਡਾ ਹੁੰਦਾ ਹੈਗਾ, ਜਿੰਨਾ ਵੀ ਆਪਾਂ ਕਰਦੇ ਹਾਂ ਉਦੋਂ ਆਪਣਾ ਆਪਾਂ ਨੂੰ ਦੁੱਗਣਾ ਤਿੱਗਣਾ ਹੋ ਕੇ ਮਿਲਦਾ। ਇਸ ਲਈ ਜਾਨਵਰਾਂ ਨੂੰ ਵੀ, ਜਿੱਥੇ ਵੀ ਕੋਈ ਹੈਗਾ ਜਾਨਵਰ, ਉਹਨੂੰ ਰੋਟੀ ਪਾਣੀ ਸਾਰਾ ਕੁਛ ਉਹਨੂੰ ਦੇਣਾ ਚਾਹੀਦਾ ਗਾ ਤੇ ਜਾਨਵਰਾਂ ਨੂੰ ਕਦੇ ਵੀ ਫਰਕ ਨਹੀਂ ਕਰਨਾ ਚਾਹੀਦਾ ਜਾਨਵਰਾਂ ਨਾਲ। ਤੇ ਬੰਦਾ ਹੁੰਦਾ ਜਿਹੜਾ, ਉਹ ਇੱਕ ਟਾਈਮ ਆਪਣੇ ਘਰੇ ਰੋਟੀ ਖਾ ਕੇ ਭੁੱਲ ਜਾਂਦਾ, ਪਰ ਜਾਨਵਰ ਹੈ ਜਿਹੜਾ, ਇਹ ਨਹੀਂ ਭੁੱਲਦਾ ਕਦੇ ਵੀ। ਇੱਧਰ ਪੁਦੀਨਾ ਹੋਇਆ ਪਿਆ ਵਧੀਆ ਤੇ ਅੱਜ ਮੇਰੀ ਨਾ ਤੋੜਨ ਦੀ ਸਲਾਹ ਬਣੀ ਹੈਗੀ ਤੇ ਮੈਂ ਕਿਹਾ ਚਲੋ ਤੋੜ ਕੇ ਬਣਾਉਣੇ ਆ ਚਟਨੀ। ਬਹੁਤ ਵਧੀਆ ਹੋਇਆ ਪਿਆ ਹੈਗਾ। ਚਟਨੀ ਬਣਾ ਲੈਂਦੇ ਆ ਖੰਡ ਪਾ ਕੇ। ਚਟਨੀ ਬਹੁਤ ਵਧੀਆ, ਸਮੈਲ ਵੀ ਬਹੁਤ ਵਧੀਆ ਆਉਂਦੀ ਹੈਗੀ, ਬਹੁਤ ਵਧੀਆ। ਹਰਾ ਹਰਾ ਪੁਦੀਨਾ ਬਹੁਤ ਸੋਹਣਾ। ਤੇ ਤੋੜਦੀ ਆ ਮੈਂ ਤੇ ਚਟਨੀ ਬਣਾਵਾਂਗੇ। ਮੈਂ ਚਟਨੀ ਬਣਾਉਣੀ ਹੁੰਦੀ ਹੈਗੀ ਪੁਦੀਨੇ ਦੇ ਵਿੱਚ ਗੰਢਾ ਪਾ ਕੇ ਤੇ ਖੰਡ ਪਾ ਕੇ, ਤੇ ਬਹੁਤ ਵਧੀਆ ਬਣਦੀ ਹੈਗੀ। ਤੇ ਤੁਸੀਂ ਕਿਵੇਂ ਬਣਾਉਣੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਪੁਦੀਨੇ ਦੀ ਚਟਨੀ ਤੁਸੀਂ ਕਿਵੇਂ ਬਣਾਉਣੀ ਹੈ। ਤੇ ਪਰ ਨਾ ਕੁੰਡੇ ਦੀ ਚਟਨੀ ਬਹੁਤ ਵਧੀਆ ਹੁੰਦੀ ਹੈ, ਜਿਹੜੀ ਆਪਾਂ ਮਿਕਸੀ ਦੇ ਵਿੱਚ ਬਣਾਉਣੇ ਆ ਉਹ ਕੋਈ ਚਟਨੀ ਨਹੀਂ ਹੁੰਦੀ ਗੀ, ਉਹ ਤਾਂ ਇੱਕ ਟਾਈਮ ਪਾਸ ਹੁੰਦਾ। ਕੁੰਡੇ ਦੀ ਚਟਨੀ ਬਹੁਤ ਵਧੀਆ ਹੁੰਦੀ ਹੈਗੀ। ਇੱਧਰ ਦੇਖੋ, ਮੇਰਾ ਤਾਂ ਨਾ ਸਮੈਲ ਲੈਣ ਨੂੰ ਜੀ ਕਰੀ ਜਾਂਦਾ ਬਾਰ-ਬਾਰ, ਮੈਂ ਸਮੈਲ ਹੀ ਲਈ ਚੱਲਾਂ ਪੁਦੀਨੇ ਦੀ। ਅੱਜ ਤਾਂ ਵਧੀਆ ਠੰਡੀ ਠੰਡੀ ਹਵਾ, ਬਹੁਤ ਵਧੀਆ। ਰਸ਼ਮੀਨ ਨੇ ਆਪਦਾ ਸਾਈਕਲ ਵੀ ਅੱਜ ਠੀਕ ਕਰਾ ਕੇ ਲਾਤਾ ਅੰਦਰ, ਠੀਕ ਕਰਾ ਲਿਆਂਦਾ। ਇਹ ਪੈਡਲ ਸੀ ਜਿਹੜਾ ਵੈਲਡ ਕਰਵਾ ਲਿਆਂਦਾ। ਹਨੇਰਾ ਹੋ ਗਿਆ ਵਾਹਵਾ, ਇਹ ਹਜੇ ਹੁਣ ਆ ਰਹੇ ਹੈਗੇ ਤੇ ਮੈਂ ਰੋਟੀ ਬਣਾ ਲਈ ਸੀਗੀ ਬਸ। ਤੇ ਹੁਣ ਇਹ ਜਦੋਂ ਆ ਗਏ, ਪਹੁੰਚਣ ਵਾਲੇ ਹੀ ਆਉਣ ਵਾਲੇ ਆ ਹੁਣ, ਉਦੋਂ ਅਸੀਂ ਰੋਟੀ ਖਾ ਲਾਂਗੇ। ਹਨੇਰਾ ਵਾਹਵਾ ਜ਼ਿਆਦਾ ਹੋ ਗਿਆ।
ਬਾਹਰ ਗਲੀਆਂ 'ਚ ਵੀ ਲਾਈਟ ਨਹੀਂ ਜਗਦੀ ਅੱਜ, ਫੇਰ ਕਹੇ ਲਾਈਟਾਂ ਬੰਦ ਕਰੋ। ਸਾਇਰਨ ਵੱਜ ਰਿਹਾ ਸੀਗਾ। ਇੱਧਰ ਵੀ ਮੈਂ ਤੁਹਾਨੂੰ ਦਿਖਾਉਣੀ ਹੈ, ਲਾਈਟ ਨਹੀਂ ਜਗਦੀ ਗੀ। ਇੱਧਰ ਦੇਖੋ, ਗਲੀਆਂ 'ਚ ਸਾਰੇ ਹਨੇਰਾ ਪਿਆ ਹੈਗਾ, ਘਰਾਂ 'ਚ ਹੀ ਜਗਦੀਆਂ, ਉਹ ਕਿਸੇ ਦੇ ਘਰੇ ਜਗੀ ਜਾਂਦੀ, ਇੱਧਰ ਕੈਮਰੇ ਜਗਦੇ ਆ ਬਸ। ਤੇ ਲਾਈਟ ਸਾਰਿਆਂ ਨੇ ਬੰਦ ਕਰ ਰੱਖੀ ਹੈਗੀ। ਤੇ ਰੋਟੀ ਮੈਂ ਬਣਾ ਲਈ ਸੀਗੀ ਬਸ, ਚਟਨੀ ਹਜੇ ਮੈਂ ਬਣਾਉਣੀ ਆ, ਪੁਦੀਨਾ ਤੋੜ ਰੱਖਿਆ ਹੈਗਾ, ਚਟਨੀ ਹੁਣ ਕੁੰਡੇ 'ਚ ਬਣਾ ਲਾਂਗੀ। ਇੱਧਰ ਮੈਂ ਵੀ ਲਾਈਟ ਬੰਦ ਕਰਤੀ ਫਿਰ। ਇੱਧਰ ਉਹ ਕੈਮਰਾ ਜਗੀ ਜਾਂਦਾ। ਰਸ਼ਮੀਨ ਦੇਖ ਰਿਹਾ ਸੀਗਾ ਟੀਵੀ, ਮੈਕੂ ਹਜੇ ਉੱਪਰ ਹੀ ਹੈ। ਮੈਂ ਖਾ ਪੀ ਜਾਊਗੀ ਕੁਛ, ਨਾਲੇ ਗਰਮੀ ਆ ਉੱਪਰ। ਇਹ ਆਏ ਸੀਗੇ ਹੁਣ, ਹੁਣ ਰੈਸਟ ਕਰ ਰਹੇ ਆ। ਮੈਕੂ ਆ ਜਾ, ਮੈਕੂ, ਪੁਸ਼ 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 ਪੁਸ਼। ਹੁਣ ਆਊਗੀ ਸ਼ਾਇਦ, ਆ ਜੂਗੀ ਆਪੇ। ਗੇਟ ਖੋਲਤਾ, ਪਹਿਲਾਂ ਗੇਟ ਬੰਦ ਰੱਖਿਆ ਸੀ। ਹਜੇ ਆਈ ਨੀ ਗੀ। ਆ ਗਈ ਓਏ, ਮੇਰੇ ਨਾਲ ਹੀ ਆ ਗਈ ਮੈਕੂ ਤੂੰ। ਮੈਕੂ ਨਾਲ ਹੀ ਆ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਸਾਰਿਆਂ ਦੀ ਲੱਡ ਉੱਤੇ ਫਿਰ ਹੈ ਹੀ ਗਰਮੀ
ਪੱਖਾ ਲਾ ਕੇ ਦੇਵਾਂ।
ਉੱਤੇ ਗਰਮੀ। ਮੇਰੀ ਗੱਲ ਸੁਣਿਓ, ਕੂਲਰ ਨਾ ਆਪਾਂ ਬਾਹਰ ਕੱਢ ਦਈਏ। ਨਹੀਂ ਨਹੀਂ, ਕੂਲਰ ਬਾਹਰ ਕੱਢ ਦਿੰਨੇ ਹੈਗੇ, ਹਵਾ ਜੀ ਚ ਕਰ ਦਿੰਨੇ ਆ, ਉਰੇ ਗੇਟ ਦੇ ਚ ਕਰ ਦਿੰਨੇ ਆ ਤੇ ਜਾਲੀਆਂ ਸਾਰੀਆਂ ਚਾਰ ਚੁਫੇਰੋਂ ਜਾਲੀਆਂ ਲਾ ਦਿੰਨੇ ਹੈਗੇ ਤੇ ਥੱਲੇ ਕੱਪੜਾ।
ਇੱਧਰਲੇ ਤੇ ਧਰਦੇ ਨੇ ਕੂਲਰ ਆ।
ਕਿੱਧਰ?
ਇੱਧਰਲੇ ਕਮਰੇ 'ਚ ਪੱਖਾ ਤਾਂ ਚੱਲਦਾ ਵਾ।
ਹੂੰ। ਮੈਕੂ, ਕੜਾਹ ਖਾਣਾ ਕਿ ਰੋਟੀ ਚੂਰ ਕੇ ਦੁੱਧ ਚ?
ਦੁੱਧ ਪਾ ਕੇ ਠੰਡਾ ਕਰ ਦੇ।
ਦੁੱਧ ਤਾਂ ਪਾਇਆ ਪਿਆ ਵਾਧੂ।
ਹੋਰ ਪਾ।
ਨਹੀਂ ਤੇ ਇਹਨੂੰ ਦੁੱਧ ਚ ਚੂਰ ਕੇ ਚੂਰੀ ਜੀ ਨਾ ਬਣਾ ਕੇ ਪਾ ਦੋ।
ਹੋਰ ਵੀ।
ਕੜਾਹ ਹੀ ਖਾਊ ਹੁਣ। ਕੜਾਹ ਤਾਂ ਇਹਨੇ ਵਧੀਆ ਖਾ ਲਿਆ ਸੀ, ਮੈਨੂੰ ਤਾਂ ਐ ਸੀ ਖਾਣਾ ਨੀ।
ਦਾ ਖਾ ਲਈ।
ਵਧੀਆ ਵਧੀਆ ਖਾਧਾ ਮੈਕੂ ਨੇ। ਮੈਕੂ, ਮੈਕੂ, ਮੈਂ ਜਾ ਵੜਾਂ ਬੱਚਿਆਂ ਕੋਲੇ? ਮੈਂ ਜਾਨੀ, ਮੈਂ ਜਾਨੀ। ਆ ਵੇਖ, ਮੈਨੂੰ ਆਂਹਦੀ ਨਹੀਂ ਜਾਣਾ। ਕਿਵੇਂ ਕਹਿੰਦਾ ਮੈਕੂ, ਮੈਂ ਜਾ ਵੜਾਂ? ਇੱਧਰ ਚਾਕੀ ਸੋ ਸਾਰੀ ਸਮਝ ਆਉਂਦੀ ਹੈ ਹਨਾ। ਮੈਕੂ, ਮੈਂ ਜਾਂਦੀ ਰਵਾਂ? ਚੱਲ ਮੈਂ ਜਾਨੀ ਆ ਫਿਰ ਉੱਪਰ। ਮੈਕੂ, ਮੈਂ ਜਾ ਵੜਾਂ? ਮੈਂ ਜਾਨੀ ਆ, ਚਲੋ ਠੀਕ ਹੈ।
ਸਾਰਾ ਦਿਨ ਵੇਖ ਲਓ ਕਿੰਨੀ ਹਨਾ ਮਾਂ ਨੂੰ ਇੱਕ ਹੁੰਦਾ ਬੱਚਿਆਂ ਦਾ ਆਪਦਿਆਂ ਦਾ, ਸਾਰਾ ਦਿਨ ਨੀ ਉੱਤੋਂ ਹੱਲੀ ਗਈ ਇੱਕ ਮਿੰਟ ਵੀ, ਤੇ ਨਹੀਂ ਉੱਤੇ ਰਹਿੰਦੀ ਨੀ ਹੁੰਦੀ ਸੀਗੀ ਰਸ਼ਮੀਨ ਹਨਾ। ਜਦੋਂ ਆਪਾਂ ਉੱਤੇ ਜਾਂਦੇ ਸੀ ਉਦੋਂ ਹੀ ਰਸ਼ਮੀਨ ਥੱਲੇ ਆ ਜਾਂਦੀ ਸੀਗੀ। ਰਸ਼ਮੀਨ ਤਾਂ ਬੁਲਾਉਂਦਾ ਹੀ ਨਹੀਂ। ਬੁਲਾ ਲਾ ਰਸ਼ਮੀਨ ਕਿ ਹਨਾ। ਉੱਧਰ ਓ ਹੋ ਹੋ, ਸਾਇਰਨ ਵੱਜ ਗਿਆ ਰਸ਼ਮੀਨ, ਸਾਇਰਨ ਵੱਜ ਗਿਆ। ਅੱਜ ਦੁਪਹਿਰੇ ਵੀ ਸਾਇਰਨ ਵੱਜਿਆ ਸੀ। ਸਾਇਰਨ ਵਜਾਤਾ ਆਪਣੇ ਘਰੇ। ਲੈ ਅੱਗੇ ਬੱਚੇ ਰਸ਼ਮੀਨ ਆਪਾਂ ਥੱਲੇ। ਨਿੱਕੇ ਨਿੱਕੇ ਤਾਂ ਹੈਗੇ ਆ, ਲਿਫਾਫੇ 'ਚ ਪਾ ਕੇ ਚੱਕ ਲਿਆਉਣੇ। ਕਿਵੇਂ ਮਿਰਚਾਂ ਲੱਗੀਆਂ? ਕੀ ਸੀ, ਕੁਲਚਾ ਕੇ ਬਰਗਰ? ਤੇ ਹੁਣ ਰੋਟੀ ਦੀ ਛੁੱਟੀ। ਤੇਰੀ ਫੇਵਰੇਟ ਦਾਲ ਮੂੰਗੀ। ਠੀਕ ਹੈ। ਨਹੀਂ ਤੇ ਹੁਣ ਖੱਖੜੀ ਦੇ ਦੋ ਚੀਰ ਕੇ ਤੇ ਰੋਟੀ। ਪਹਿਲਾਂ ਰੋਟੀ ਖਾ ਲਾ, ਪਹਿਲਾਂ ਅਮ ਅਮ ਰੋਟੀ ਖਾ ਲਾ। ਬਸ ਲੈ, ਕਿੱਡਾ ਸ਼ਰਾਰਤੀ ਹੈ। ਪੈਰ ਧੋਣ ਦਾ ਸਟਾਈਲ ਦੇਖ ਲਓ ਰਸ਼ਮੀਨ। ਇੱਥੇ ਚਿੱਕੜ ਹੋ ਜਾਊਗਾ ਥੱਲੇ। ਸ਼ਰਾਰਤੀ ਬੱਚਾ।
ਤੇਰਾ ਨੂੰ ਹਵਾ ਲੈ ਲੈਣ ਤੋਂ ਫਿਰ ਤਾਂ ਜਾਵਾਂਗੇ, ਮੈਂ ਮਗਰੇ ਜਾਊਗਾ।
ਨਹੀਂ ਨਹੀਂ, ਹਵਾ ਲੈ ਕੇ ਗਈ ਹੈ ਬਹੁਤ ਵਾਰ। ਇਹਨੂੰ ਕੜਾਹ ਜਿਹਾ ਪਾਵਾਂ?
ਪਾ ਦੇ ਹਾਂ ਤੇ।
ਇੱਧਰ ਦੇਖੋ, ਰਸ਼ਮੀਨ ਨੇ ਕੁਲਚੇ ਦੇ ਆਲੂ ਤਾਂ ਬਾਹਰ ਮਾਰੇ ਕੱਢ ਕੇ। ਮੈਕੂ, ਇੱਧਰ ਲੈ। ਇੰਨਾ ਕੀ ਹੈ, ਕੇਰਾਂ ਤਾਂ ਆਹ ਖਾ ਲਾ, ਉੱਡੂਗਾ ਪੱਖੇ ਨਾਲ। ਫਿਰ ਮੈਂ ਹੋਰ ਬਣਾਉਣੀ ਹੈ।
ਬੜਾ ਜਿੰਦਾ ਹੈ।
ਖਾ ਲਾ, ਖਾ ਲਾ। ਹਾਂ, ਸਵਾਦ ਲੱਗਦਾ। ਹੋਰ ਬਣਾਵਾਂ? ਬਣਾ ਲਾ ਹੋਰ ਹਨਾ। ਖਾਂਦੀ ਹੈ। ਆ ਤਾਂ ਥੋੜਾ ਜਿਹਾ ਹੀ ਸੀ, ਫਿਰ ਸਵੇਰ ਵਾਲਾ ਸੀਗਾ। ਖਾਂਦੀ ਹੈ ਰਸ਼ਮੀਨ। ਇਹਨੂੰ ਵੀ ਕੜਾਹ ਸਵਾਦ ਲੱਗਦਾ। ਰਸ਼ਮੀਨ ਵੀ ਬਹੁਤ ਖਾਂਦਾ ਸੀ ਨਿੱਕਾ ਹੁੰਦਾ ਆਟੇ ਵਾਲਾ। ਆਟੇ ਵਾਲਾ ਕੜਾਹ ਖਾਣਾ ਮੰਮਾ। ਰਸ਼ਮੀਨ ਤੇਰੇ ਵਰਗੀ ਆ। ਹੁਣ ਖਾਂਦਾ ਹੀ ਨਹੀਂ ਰਸ਼ਮੀਨ। ਪੈਰ ਕਾਹਤੋਂ ਲਾਇਆ ਕਿ ਨੱਪਿਆ?
ਉੜਦਾ ਲਫਾਫਾ।
ਅੱਛਾ। ਅੱਜ ਰਸ਼ਮੀਨ ਸਾਈਕਲ ਠੀਕ ਕਰਾ ਕੇ ਲਿਆਇਆ।
ਕਰਾ ਲਿਆ।
ਕੱਲਾ ਹੀ ਆ ਗਿਆ ਫਾਟਕਾਂ ਤੋਂ।
ਰਬੜ ਉੱਤੇ ਚੜੀ ਵੀ ਦੇਖਿਆ ਨਹੀਂ ਕਿਸੇ ਨੂੰ ਦੇਖਦੇ ਨਹੀਂ।
ਹਾਂ, ਤੇ ਰਬੜ ਨੂੰ ਤਾਂ ਅੱਗ ਪੈਣੀ ਸੀ।
ਡੈਡੀ, ਉਹ ਕਹਿੰਦੇ ਤਾਂ ਹੈ, ਕਦੋਂ ਵੀ ਖੁੱਲ ਸਕਦਾ।
ਜਦੋਂ ਤੇਰੇ ਹੱਥ 'ਚ ਪੁੱਤ, ਤੇਰੇ ਹੱਥ ਦੇ ਵਿੱਚ ਕੋਈ ਤਕੜੀ ਤੋਂ ਤਕੜੀ ਚੀਜ਼ ਨਹੀਂ ਰਹਿ ਸਕਦੀ।
ਚਲੋ ਨਵੇਂ ਵਰਗਾ ਨਾਲ ਕਿੰਨੇ ਦਾ ਆਇਆ ਸੀਗਾ? ਹਾਂ, ਦਸ ਹਜ਼ਾਰ।
ਦਸ ਹਜ਼ਾਰ ਦਾ। ਹੁਣ ਪਤਾ ਕੀ ਗੱਲ ਹੈ, ਇਹਦੀ ਨਵਾਂ ਸਾਈਕਲ ਲੈਣ ਦੀ ਹੁਣ ਨੀਤ ਆ ਗਈ। ਆ ਵੇਖ, ਉਂਗਲਾਂ ਮਾਰਦਾ ਮੈਨੂੰ, ਨਵਾਂ ਤਾਂ ਨਹੀਂ ਮਿਲਦਾਗਾ।
ਦੇਖ ਕੇ ਆਏ ਗੇਰ।
ਹਾਂ, ਹੁਣ ਨਵਾਂ ਦੇਖ ਆਂਦਾ ਤੇ ਹੁਣ ਬਸ ਨਵਾਂ ਲੈਣ ਦੀ ਸਲਾਹ ਹੈ।
ਅਗਲੀ ਮਸ਼ੀਨ ਵੀ ਖਰਾਬ ਹੈ ਜੀ।
ਹੁਣ ਤਾਂ ਰਸ਼ਮੀਨ ਇਹਦੇ ਚ ਨਾ ਵੀ ਕਮੀ ਹੋਊਗੀ ਨਾ ਤੇ ਤਾਂ ਵੀ ਕਮੀਆਂ ਹੀ ਨਿਕਲਣਗੀਆਂ। ਖਾ ਗਈ ਹੈ ਨਹੀਂ ਹਨਾ। ਚਲ ਹੁਣ ਕੇਰਾਂ ਦੁੱਧ ਪਾ ਦਿੰਨੇ ਆ ਤੇ ਉਸ ਤੋਂ ਬਾਅਦ ਮੈਂ ਕੜਾਹ ਬਣਾਉਣੀ ਆ। ਉਹ ਉਹਦੀ ਮੈਂ ਧਰ ਲਈ ਕੜਾਹੀ, ਮੈਕੂ ਵਾਸਤੇ ਨਾ ਥੋੜਾ ਜਿਹਾ ਕੜਾਹ ਬਣਾ ਦਿੰਨੇ ਹੈਗੇ ਤੇ ਥੋੜਾ ਜਿਹਾ ਬਹੁਤ ਹੈਗਾ ਬਸ। ਕੜਾਹੀ ਉਹੀ ਪਈ ਸੀ ਸਵੇਰ ਵਾਲੀ, ਧੋਤੀ ਨੀ ਗੀ। ਤੇ ਘਿਓ ਪਾ ਲਿਆ ਤੇ ਹੁਣ ਆਪਾਂ ਪਾ ਲੈਂਦੇ ਹਾਂ ਆਟਾ। ਝਾਕੀ ਜਾਂਦੀ ਹੈ ਮੈਕੂ ਰਸੋਈ ਇੰਨੀ ਵੀ ਬੰਦ ਆ ਉਹ। ਉੱਪਰ ਜਾਏਗੀ ਹੁਣ। ਘਿਓ ਹੋ ਗਿਆ ਗਰਮ, ਥੋੜਾ ਜਿਹਾ ਆਟਾ ਹੋਰ ਪਾ ਲੈਂਦੇ ਹੈਗੇ। ਤੜਕੇ ਨਾ ਥੋੜਾ ਜਿਹਾ ਚਿੱਟਾ ਜਿਹਾ ਰਹਿ ਗਿਆ ਸੀਗਾ ਤੇ ਹੁਣ ਜ਼ਿਆਦਾ ਭੁੰਨਾਂਗੇ। ਇਹ ਮੈਂ ਪਾਣੀ ਲੈ ਲਿਆ ਸੀਗਾ। ਤੇ ਇੱਧਰ ਮੈਂ ਖੰਡ ਵੀ, ਖੰਡ ਦੇ ਵਿੱਚ ਫਿਰਦਾ ਕੀੜਾ, ਹਾਏ ਹਾਏ ਕੀੜਾ ਨਿਕਲ ਗਿਆ ਬਾਹਰ। ਥੋੜਾ ਥੋੜਾ ਲਾ ਬਣੀ ਜਾਂਦਾ। ਹਾਏ ਮੈਂ ਹੁਣ ਪਾਤਾ ਪਾਣੀ, ਖੰਡ ਵੀ ਪਾ ਦਾਂਗੇ ਬਸ। ਪਾਣੀ ਹੋਰ ਪਾ ਦਿੰਦੇ ਹਾਂ।